ਸਾਨੂੰ ਵੱਖ-ਵੱਖ ਧਰਮਾਂ ਵਿੱਚੋਂ ਇਸ ਬਾਰੇ ਕੀ ਸਿੱਖਿਆਵਾਂ ਮਿਲਦੀਆਂ ਨੇ? ਹਿੰਦੂ ਧਰਮ ਦਾ ਇੱਕ ਧਰਮ ਗ੍ਰੰਥ ਹੈ ਵੇਦ, ਰਿਗਵੇਦ ਮੰਡਲ ਦਸ ਸੂਤਰ ਬਾਰਾਂ, ਈਸ਼ਵਰ ਹੀ ਅੱਵਲ ਹੈ ਅਤੇ ਸਾਰੀਆਂ ਪ੍ਰਜਾਵਾਂ ਦਾ ਇਕੱਲਾ ਮਾਲਿਕ ਹੈ। ਸਿੱਖ ਧਰਮ ਦਾ ਜਿਹੜਾ ਧਰਮ ਗ੍ਰੰਥ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ, ਪ੍ਰਭਾਤੀ ਅੰਗ ਤੇਰਾਂ ਸੌ ਉਣੰਜਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਸੋਰਠ ਮਹੱਲਾ ਪੰਜਵਾਂ ਅੰਗ ਛੇ ਸੌ ਗਿਆਰਾਂ, ਏਕ ਪਿਤਾ ਏਕ ਕੇ ਹਮ ਬਾਰਿਕ। ਕ੍ਰਿਸਚੀਅਨਿਟੀ ਦਾ ਇੱਕ ਧਰਮ ਗ੍ਰੰਥ ਹੈ ਰੋਮੀਓ ਚੈਪਟਰ ਦੋ ਵਰਸ ਗਿਆਰਾਂ, ਕਿਉਂਕਿ ਪਰਮੇਸ਼ਵਰ ਕਿਸੇ ਦਾ ਪੱਖਪਾਤ ਨਹੀਂ ਕਰਦਾ, ਉਹ ਕਿਸੇ ਵਿੱਚ ਫਰਕ ਨਹੀਂ ਰੱਖਦਾ, ਬੇਟੀ ਔਰ ਬੇਟੀ ਚ ਊਚਾ ਨੀਚ ਫਰਕ ਨਹੀਂ ਰੱਖਦਾ। ਇੱਕ ਦੂਸਰਾ ਧਰਮ ਗ੍ਰੰਥ ਹੈ ਮਲਾਕੀ ਚੈਪਟਰ ਦੋ ਵਰਸ ਨੰਬਰ ਦਸ, ਕਿ ਸਾਨੂੰ ਸਾਰਿਆਂ ਨੂੰ ਸਾਡਾ ਕੀ ਸਾਡਾ ਸਾਰਿਆਂ ਦਾ ਇੱਕ ਹੀ ਪਿਤਾ ਨਹੀਂ ਹੈ? ਕਿ ਸਾਨੂੰ ਇੱਕ ਹੀ ਪਰਮੇਸ਼ਵਰ ਨੇ ਪੈਦਾ ਨਹੀਂ ਕੀਤਾ, ਉਤਪੰਨ ਨਹੀਂ ਕੀਤਾ? ਇਸਲਾਮ ਧਰਮ ਦਾ ਧਰਮ ਗ੍ਰੰਥ ਹੈ ਪਵਿੱਤਰ ਕੁਰਾਨ ਚੈਪਟਰ ਅਲ ਹੁਜਰਾਤ ਆਇਤ ਨੰਬਰ ਤੇਰਾਂ, ਯਾ ਅਯੁਹਨ ਨਾਸੁ ਇੰਨਾ ਖਲਕਨਾਕੁਮ ਮਿਨ ਜ਼ਕਰਿਨ ਵ ਉਨਸਾ। ਪ੍ਰਭੂ ਦਾ ਫਰਮਾਨ ਹੈ, ਪਰਮਾਤਮਾ ਦਾ ਫਰਮਾਨ ਹੈ, ਹੇ ਲੋਕੋ, ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਆਦਮੀ ਅਤੇ ਇੱਕ ਔਰਤ ਤੋਂ ਪੈਦਾ ਕੀਤਾ। ਇਸਲਾਮ ਦੀ ਇੱਕ ਹੋਰ ਸਿੱਖਿਆ ਹੈ, ਪੈਗੰਬਰ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਦਾ ਇੱਕ ਕਥਨ ਹੈ, ਅਲ ਖਲਕੁ ਅਯਾਲੁੱਲਾਹ, ਸਾਰੀ ਇਨਸਾਨੀਅਤ, ਸਾਰੀ ਲੁਕਾਈ ਰੱਬ ਦਾ ਪਰਿਵਾਰ ਹੈ। ਇਸਲਾਮ ਇਹ ਵੀ ਸਿੱਖਿਆ ਦਿੰਦਾ ਹੈ ਕਿ ਜਿਹੜੀ ਜੰਨਤ ਹੈ, ਸਵਰਗ ਹੈ, ਉਹ ਮਾਂ ਦੇ ਕਦਮਾਂ ਦੇ ਨੀਚੇ ਹੈ।